Punjab Haryana High Court ਦੁਆਰਾ ਇੱਕ ਆਦੇਸ਼ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ SHAMBU BORDER ਖਾਲੀ ਕਰਾਉਣ ਦੀ ਗੱਲ ਕੀਤੀ ਹੈ। ਹਾਲਾਂਕਿ ਹਰਿਆਣਾ ਦੇ ਇੱਕ ਵਕੀਲ ਦੁਆਰਾ ਇਹ ਕਿਹਾ ਗਿਆ ਕਿ ਅਗਰ ਬੈਰੀਕੇਡ ਜਦੋਂ ਖਾਲੀ ਹੋਣਗੇ ਤੇ ਫਿਰ ਹੀ SHAMBU BORDER ਖਾਲੀ ਹੋ ਸਕਦਾ। ਸਾਡੇ ਨਾਲ Sarwan Singh Pandher ਜਿਹੜੇ ਕਿਸਾਨ ਨੇਤਾ ਮੌਜੂਦ ਹੈ, ਜਿਨ੍ਹਾਂ ਦੁਆਰਾ ਪਿਛਲੇ ਕਈ ਮਹੀਨਿਆਂ ਤੋਂ SHAMBU BORDER ਦਾ ਲਗਾਤਾਰ ਜਿਹੜਾ ਧਰਨਾ ਜਾਰੀ ਹੈ। ਸੋ Sarwan Singh Pandher ਨਾਲ ਗੱਲ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਉਹ ਇਸ ਆਦੇਸ਼ ਬਾਰੇ ਕੀ ਸੋਚਦੇ ਆ, ਉਹਨਾਂ ਦਾ ਕੀ ਕਹਿਣਾ। ਪੰਧੇਰ ਸਾਹਿਬ, ਜਿਹੜਾ High Court ਦਾ ਆਦੇਸ਼ ਹੋਇਆ ਕਿ SHAMBU BORDER ਖਾਲੀ ਕਰਾਏ ਜਾਣ, ਤੇ ਉਹਦੇ ਬਾਰੇ ਤੁਸੀਂ ਕੀ ਕਹੋਗੇ?
ਹਾਂ, ਹੁਣ ਆਪਾਂ ਤੁਹਾਨੂੰ ਪੀਸੀ ਕਰਨ ਲੱਗੇ ਹਾਂ। ਪੀਸੀ ਕਰਨ ਤੋਂ ਬਾਅਦ ਤੁਹਾਨੂੰ ਸਾਰੀ
ਨਹੀਂ, ਤੁਸੀਂ ਥੋੜਾ ਜਿਹਾ ਇਸ ਦੇ ਬਾਰੇ ਡਿਟੇਲ ਦੇ ਦਿਓ, ਆਪਾਂ ਜਾਂਦੇ ਜਾਂਦੇ ਕਰ ਲੈਂਦੇ ਹਾਂ।
ਆ ਬਸ ਇਹੀ ਹੈ ਵੀ ਇੱਕ ਤਾਂ ਉਹਦੀ ਸਰਟੀਫਾਈਡ ਕਾਪੀ ਲਾਂਗੇ, ਆਪਣੇ ਵਕੀਲ ਲਾਏ ਹੋਏ ਆ। ਹਾਲੇ ਜਿੰਨਾ ਚਿਰ ਉਹ ਸਰਟੀਫਾਈਡ ਕੋਈ ਅਥਾਰਟੀ ਨਹੀਂ ਹੁੰਦੀ, ਪੱਕੀ ਪ੍ਰਤੀਕਿਰਿਆ ਤਾਂ ਕੋਈ ਨਹੀਂ ਹੈ। ਪਰ ਜੋ ਮੀਡੀਆ 'ਚ ਆ ਰਿਹਾ ਵਾ ਵੀ ਜੇ ਫੈਸਲਾ ਆਇਆ ਵਾ ਤੇ ਸਾਡੇ ਵਾਸਤੇ ਬੁਰਾ ਨਹੀਂ ਹੈ। ਅਸੀਂ ਇਹਦੇ ਲਈ ਮੀਟਿੰਗ ਕਰਕੇ ਇਹਦੇ ਤੇ ਵਿਚਾਰ ਕਰਾਂਗੇ, ਇੱਕ ਹਫ਼ਤੇ ਦਾ ਸਮਾਂ ਹੈਗਾ।
ਪਰ ਇਸ ਦੇ ਵਿੱਚ ਤੁਹਾਡੀ ਜਿਹੜੀ ਮੰਗਾਂ ਸੀ ਲਗਾਤਾਰ, ਜਿਹੜੀ ਤੁਸੀਂ ਮੰਗਾਂ ਨੂੰ ਲੈ ਕੇ ਧਰਨਾ ਲਗਾਇਆ ਸੀ, ਉਹ ਮੰਗਾਂ ਤੇ ਹਲੇ ਤੁਹਾਡੀਆਂ ਪੂਰੀਆਂ ਨਹੀਂ ਹੋਈਆਂ। ਤੁਹਾਡਾ ਧਰਨਾ ਫੇਰ ਤੁਹਾਨੂੰ ਬੈਰੀਕੇਡ ਜਿਹੜਾ SHAMBU BORDER ਖਾਲੀ ਕਰਨਾ ਪਏਗਾ।
ਹਾਂ, ਦੇਖੋ, ਸਾਡਾ ਰਸਤਾ ਰੋਕਣ ਦਾ ਮਤਲਬ ਹੀ ਨਹੀਂ ਸੀ। ਸਾਨੂੰ ਤਾਂ ਸਰਕਾਰ ਨੇ ਰੋਕਿਆ ਤੇ ਅਸੀਂ ਬਹਿ ਗਏ। ਅਸੀਂ ਤਾਂ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਪ੍ਰਦਰਸ਼ਨ ਕਰਨਾ ਚਾਹੁੰਦੇ ਸੀ। ਸਾਡਾ ਉੱਥੇ ਬਹਿਣਾ ਦਾ ਮਕਸਦ ਨਹੀਂ ਸੀ ਹੈਗਾ। ਹਾਂ, ਕੱਲ੍ਹ ਨੂੰ ਸਰਕਾਰ ਗੱਲ ਕਰੂਗੀ, ਚੰਗੀ ਗੱਲ ਹੈ, ਦੇਖਦੇ ਹਾਂ ਜੀ, ਦੇਖਣ ਵਾਲੀ ਗੱਲ।
ਸੋ ਬਿਲਕੁਲ ਦੇਖਣ ਵਾਲੀ ਗੱਲ ਹੋਏਗੀ। ਫੈਸਲਾ ਜ਼ਰੂਰ ਹਰਿਆਣਾ High Court ਦਾ ਆਇਆ ਹੋਇਆ, ਸੋ ਇਹਨਾਂ ਦੁਆਰਾ ਜ਼ਰੂਰ ਕਿਹਾ ਜਾਂਦਾ ਕਿ ਜਿਹੜੀ ਸਰਟੀਫਾਈਡ ਕਾਪੀ ਜ਼ਰੂਰ ਲਿੱਤੀ ਜਾਏ, ਉਸ ਤੋਂ ਬਾਅਦ ਹੀ ਅਗਲੇ ਦਾ ਵਿਚਾਰ ਕੀਤਾ ਜਾਏਗਾ। ਅਮਿਤ ਸ਼ਰਮਾ, Punjab Tak, Amritsar.